ਦੇਖ ਲਓ, ਲਖਨਪੁਰ ਬਾਰਡਰ ਤੇ ਜਿਹੜੀਆਂ ਗੱਡੀਆਂ ਜਾਂਦੀਆਂ ਪਈਆਂ ਨੇ, ਦੇਖਦੀਆਂ ਪਈਆਂ ਨੇ, ਆਹ ਹਾਲ ਹੋਇਆ ਪਿਆ ਵਿਚਾਲਿਓਂ ਦੇ। ਉਹ ਸਾਹਮਣੇ ਉਹ ਪਾਸਾ ਪੁਲ ਟੁੱਟ ਗਿਆ ਸਾਰਾ, ਉਹ ਪਾਸਿਓਂ ਉਧਰੋਂ ਦੇਖ ਲਓ, ਉਹ ਸਾਹਮਣਾ, ਠੀਕ ਏ। ਕਿਸੇ ਦਿਨ ਇੱਥੇ ਪਾਣੀ ਕਾਂਗਾ ਦਿੰਦਾ ਸੀ ਉਹ ਸਾਰਾ ਏਰੀਆ, ਤੇ ਹੁਣ ਆਹ ਹਾਲ ਕਰ ਗਿਆ ਇੱਥੇ। ਆਹ ਵੇਖੋ, ਤੋੜ ਬੁਰਾ ਹਾਲ ਏ, ਜਾਮ ਹੀ ਜਾਮ ਏ, ਜਾਮ ਹੀ ਜਾਮ ਏ ਲਖਨਪੁਰ ਬਾਰਡਰ ਤੇ। ਐਡੀਆਂ ਐਡੀਆਂ ਮਣਾਂ ਖੇੜ ਦਿੱਤੀਆਂ, ਦੋ ਪਾਸੇ ਵੇਖ ਲਓ, ਦੋ ਪਾਸੇ ਵੇਖ ਲਓ, ਐਡੀਆਂ ਐਡੀਆਂ ਮਣਾਂ ਖੇੜ ਦਿੱਤੀਆਂ। ਆਹ ਪੁਲ ਦੇ ਉੱਤੇ ਡਰ ਆਉਂਦਾ, ਜੋ ਗੱਡੀਆਂ ਲੰਘਦੀਆਂ ਨਾ, ਪੁਲ ਦੇ ਉੱਤੇ ਡਰ ਆਉਂਦਾ ਵੀ ਕਿਤੇ ਨੇ ਜਿਹੜੀਆਂ ਪੁਲ ਟੁੱਟ ਹੀ ਨਾ ਜਾਏ, ਕਿਤੇ ਆਹ ਪੁਲ ਨਾ ਬਹਿ ਜਾਂਦਾ ਹੋਵੇ। ਇੰਨਾ ਇੰਨਾ ਬੁਰਾ ਹਾਲ ਹੋਇਆ ਪਿਆ, ਵੇਖ ਲਓ। ਆਹ ਹੁਣ ਤਾਂ ਮਾੜੀ ਮਾੜੀ ਕਾਨਵਾਈ ਤੁਰੀ ਜਾਂਦੀ ਨਾ, ਕੱਲ੍ਹ ਰਾਤ ਦਾ 6 ਘੰਟੇ ਇੱਕ ਥਾਂ ਤੇ ਕਾਨਵਾਈ ਖੜ੍ਹੀ। ਆਹ ਵੇਖ ਲਓ, ਆਹ ਦਰ ਰੋੜ੍ਹ ਕੇ ਲੈ ਗਿਆ ਪਾਣੀ, ਹੈਗਾ ਪਾਣੀ ਵਗਦਾ ਪਿਆ ਨਾ। ਇਹ ਦੱਸਦੇ ਪਏ ਵੀ ਥੱਲਿਓਂ ਥੱਲੇ ਤੱਕ ਲੈ ਗਿਆ ਧੱਸ ਕੇ ਇਹਨੂੰ। ਤੇ ਇੱਥੋਂ ਪਾਣੀ ਕੱਲਾ ਜਾਂਦਾ ਪਿਆ ਜੀ ਹੁਣ, ਦੇਖ ਲਓ। ਠੀਕ ਹੈ, ਇਹ ਬਣੇਗਾ ਤੇ ਪਤਾ ਨਹੀਂ ਕਦੋਂ ਬਣਾਉਣਾ ਸਰਕਾਰ ਨੇ। ਬਣਾਉਣਾ ਕੀ, ਭੁੱਖੀ ਸਰਕਾਰ ਹੋਈ, ਪੈਸਾ ਸਰਕਾਰ ਕੋਲੇ ਕੋਈ ਨਹੀਂ ਹੈਗਾ। ਭਗਵਾਨ ਇਹਦਾ ਵਿਆਹ ਉਹ ਲੋਕਾਂ ਦੇ ਕਰ ਲੈਣ, ਬੜੇ ਜਵਾਨ ਨੇ ਆਪਦੇ ਬੰਦਿਆਂ ਦੇ। ਆ ਵੇਖ, ਕਿਉਂ ਇੱਥੇ ਫਸ ਕੇ ਖੜ੍ਹੇ ਰਵੋ। ਗਾਂਹ ਬਾਰਡਰ ਜਦੋਂ ਪਾਰ ਹੋਣਾ, ਉਦੋਂ ਵਿਆਹ ਕਰਾਇਆ ਜਿੰਨੀ ਖੁਸ਼ੀ ਹੋ ਜਾਂਦੀ ਵੀ ਸ਼ੁਕਰ ਏ ਧੰਨ ਪਾ ਗਿਆ। ਦੇਖੋ, ਆਹ ਦਾਰਾ, ਉਹ ਵੀ ਪੁਲੀ ਆਈ, ਆਹ ਵੀ ਟੇਢਾ ਕੀਤਾ ਹੋਇਆ ਪੁਲ, ਆਹ ਵੀ ਥੱਲੋਂ ਖੋਰ ਕੇ ਲੈ ਗਿਆ ਕੱਢ ਕੇ। ਪਾਣੀ ਥੋੜ੍ਹਾ ਯਾਰ, ਰੂਦ ਬਲੱਡ ਸੀ ਐਤਕੀਂ ਦਾ ਕਿ। ਆਹ ਦੇਖੋ, ਪੁਲੀਆਂ ਨੰਗੀਆਂ ਟੇਢੀਆਂ ਹੋਈਆਂ ਪਈਆਂ ਨੇ। ਆਹ ਪੁਲ ਜਿਹੜਾ ਅਗਲੇ ਮੱਥੇ ਤੇ, ਇਹ ਪੁਲ ਵੀ ਤਕੀਚਾ ਹੈ। ਆਹ ਵੀ, ਇਹ ਵੀ ਹੁਣ ਧੱਕਾ ਸਟਾਰਟ ਹੀ ਕੰਮ ਹੁੰਦਾ ਪਿਆ। ਇੱਕ ਤਾਂ ਕਾਰਾਂ ਵਾਲੇ ਨੇ ਲਹੂ ਪੀਤਾ ਹੈ। ਇਹ ਕਾਰਾਂ ਵਾਲੇ ਵੀ ਜੇ ਜਿਹਨੇ ਨਹੀਂ ਸਰਦਾ ਸਾਰ ਲਓ, ਬੁੜ੍ਹੀਆਂ ਬਹਾ ਲੈਣਗੇ ਤੇ ਵਿੱਚ ਜਵਾਬ ਯਾਤਰਾ ਚੱਲੇ ਆ, ਯਾਤਰਾ ਸਾਲਿਓ ਸੁਆਹ ਦੀ ਚੱਲੇ ਜੇ, ਅਗਲੇ ਪਾਸੇ ਮਰੋਗੇ ਜਾ ਕੇ, ਪਹਾੜੀ ਏਰੀਆ ਤੇ ਸਾਰਾ ਬੁਰਾ ਹਾਲ ਏ, ਵੇਂਹਦੇ ਮੂੰਹ ਚੁੱਕ ਚੁੱਕ ਕੇ। ਆਹ ਵੇਖੋ, ਆਹ ਸਾਰੇ ਤਾਰਾਂ ਥੱਲੇ ਤੱਕ ਲੈ ਗਿਆ ਧੱਸ ਕੇ। ਆਹ ਦੇਖ ਲਓ, ਹੁਣ ਬੰਦ ਕਰਨ ਲੱਗਾ ਜੇ, ਬਾਰਡਰ ਆ ਗਿਆ।